ਕੀ ਕਹਿਣਾ ਚਾਹੋਗੇ, ਠੀਕ ਆ ਹੁਣ ਇੱਥੇ ਸਾਰਾ?
ਹਾਂ ਜੀ, ਮੈਂ ਉਰੇ ਮੰਡੀ ਦਾ ਇੱਧਰ ਦਾ ਠੀਕ ਆ ਜੀ, ਪਰ ਜਗ੍ਹਾ ਨਹੀਂ ਤੀ ਮਿਲਦੀ ਜੀ, ਹੁਣੀ ਲੱਗੀ ਹੈ ਜਗ੍ਹਾ ਮਿਲਣ, ਜਦ ਤੇ ਪ੍ਰਧਾਨ ਸਾਹਿਬ ਬਣਾਏ ਨਵੇਂ, ਜਦ ਤੇ ਜਗ੍ਹਾ ਮਿਲਣ ਲੱਗੀ, ਪਹਿਲਾਂ ਜਗ੍ਹਾ ਨਹੀਂ।
ਕੋਈ ਪੱਕੀ ਜਗ੍ਹਾ ਹੈਗੀ ਤੁਹਾਡੇ ਕੋਲ ਮੰਡੀ ਲਾਉਣ ਲਈ?
ਪੱਕੀ ਜਗ੍ਹਾ ਕੋਈ ਨਹੀਂ ਹੈਗੀ ਜੀ, ਬਸ ਰਸਤਿਆਂ 'ਚ ਬੈਠੀ ਹੋ ਜਿੱਥੇ ਮਰਜ਼ੀ।
ਮੰਗ ਕਰਦੇ
ਮੰਗ ਪ੍ਰਸ਼ਾਸਨ? ਪੱਕੀ, ਹਾਂ ਜੀ, ਅਸੀਂ ਸਰਕਾਰ ਤੇ ਇਹੀ ਮੰਗ ਕਰਦੇ ਜੀ, ਸਾਨੂੰ ਕਿਤੇ ਪੱਕੀ ਜਗ੍ਹਾ ਮਿਲੀ ਜਾਵੇ। ਉਹ ਸਾਨੂੰ ਕੋਈ ਉਹ ਨਹੀਂ ਹੈਗਾ।
ਗਾਹਕ ਕਿੱਦਾਂ, ਠੀਕ ਆ ਰਿਹਾ ਇੱਥੇ?
ਹਾਂ ਜੀ, ਗਾਹਕ ਉਰੇ ਆ ਰਿਹਾ ਜੀ, ਪਰ ਟੁੱਟਵਾਂ ਜੀ, ਜਾਂ ਪੱਕੀ ਜਗ੍ਹਾ ਹੀ ਨਹੀਂ ਜੀ। ਜਿੱਥੇ ਪਹਿਲਾਂ ਦੀ ਉੱਥੇ ਵੀ ਉਹ ਨਹੀਂ ਤਾਂ, ਉੱਥੇ ਗਾਹਕ ਵੱਧ ਪੈਂਦਾ ਤਾ ਜੀ, ਉਰੇ ਰੋਡ ਕਰਕੇ ਖਰਾਬ ਹੋ ਗਿਆ।
ਪ੍ਰਧਾਨ ਜੀ ਵੱਲੋਂ ਸਹਿਯੋਗ ਹੈਗਾ?
ਹਾਂ ਜੀ, ਪੂਰਾ ਸਹਿਯੋਗ ਹੈ ਪ੍ਰਧਾਨ ਜੀ ਵੱਲੋਂ।
ਇੱਥੇ ਸਾਰੇ ਪੰਜਾਬੀ ਓ ਆ ਕਿ ਪ੍ਰਵਾਸੀ ਵੀ ਹੈਗਾ?
ਹਾਂ ਜੀ, ਉਰੇ ਆਪਣੀਆਂ ਲਾਈਨਾਂ ਹੁਣ ਪੰਜਾਬੀਆਂ ਦੀਆਂ ਜੀ।
ਸਾਰੇ ਪੰਜਾਬੀ ਆ?
ਹਾਂ ਜੀ, ਪਿੱਛੇ ਕਰਤੇ ਸੀ ਇੱਧਰ ਆਲੂ ਪਿਆਜ਼ ਵਾਲੇ ਵੀ, ਉਹ ਵੀ ਮਗਰਲੀ ਲਾਈਨਾਂ।
ਉਹ ਵੀ ਪੰਜਾਬੀ ਆ ਸਾਰੇ?
ਨਹੀਂ ਜੀ, ਉਹ ਦੂਏ।
ਪ੍ਰਵਾਸੀ। ਉਹ ਪ੍ਰਵਾਸੀ। ਠੀਕ ਹੈ ਜੀ। ਤੇ ਮੰਡੀ ਲਗਾਈ ਗਈ ਹੈ, ਠੀਕ ਚੱਲ ਰਿਹਾ ਸਾਰਾ ਇੱਥੇ?
ਮੰਡੀ ਦਾ ਜੀ ਬੁਰਾ ਹਾਲ ਆ। ਸੰਨ 82 ਵਿੱਚ ਮੰਡੀ ਗੌਰਮੈਂਟ ਨੇ ਸ਼ੁਰੂ ਕਰੀ ਸੀ ਇਹ। ਅੱਛਾ। ਸਾਨੂੰ ਚਾਹ ਵੀ ਪਿਲਾਉਂਦੇ ਤੇ ਮੱਠੀ ਵੀ ਦਿੰਦੇ ਤੇ। ਬੈਠਣ ਨੂੰ ਮੇਜ਼ ਦਿੰਦੇ ਤੇ, ਗਾਂਧੀ ਦੇ ਬੁੱਤ ਕੋਲ ਲੱਗਦੀ ਸੀ। ਉਸ ਤੋਂ ਬਾਅਦ 5-7 ਸਾਲ ਬਾਅਦ ਖੜਕਬਾਰ ਤੋਂ ਬਾਅਦ ਮਾਰਕੀਟ ਕਮੇਟੀ ਆ ਗਈ। ਪਹਿਲਾਂ ਵੀ ਮਾਰਕੀਟ ਕਮੇਟੀ ਲਾਉਂਦੀ ਸੀ। ਉਹ ਸਾਨੂੰ ਉਹਨਾਂ ਨੇ ਜਗ੍ਹਾ ਵੀ ਦਿੱਤੀ ਵੀ ਸੀ। ਫਿਰ ਉਹ ਸਾਡੇ ਤੋਂ 2 ਰੁਪਏ ਪਰਚੀ ਲੱਗੇ ਲੈਣ। ਫਿਰ 5 ਰੁਪਏ ਹੋ ਗਈ, ਫਿਰ 10 ਰੁਪਏ, 20 ਰੁਪਏ। ਤੇ ਹੁਣ ਉਹ ਛੱਡ ਗਏ। ਹੁਣ ਅਸੀਂ ਰੁਲਦੇ ਫਿਰਦੇ ਹਾਂ। ਉੱਥੇ ਬੈਠਦੇ ਤੇ ਉਹਨਾਂ ਨੇ ਠਾਲ ਤੇ।
ਕਾਹਤੇ ਉੱਥੋਂ ਕਾਹਤੇ ਠਾਲੇ ਆ?
ਉਹ ਕਹਿੰਦੇ ਜੀ ਸਾਡੀ ਪਾਰਕਿੰਗ ਆ। ਅੱਛਾ। ਆਹ ਜ਼ਿਮੀਂਦਾਰਾਂ ਨੂੰ ਛੱਡ ਕੇ ਬਾਹਰ ਦੇ ਬੰਦੇ ਰਾਤ ਨੂੰ ਮਾਲ ਵੇਚ ਕੇ ਆ ਜਾਂਦੇ ਆ। ਉਹ ਵੀ ਸੱਚੇ ਆ ਬੰਦੇ। ਉਹਨਾਂ ਦੀਆਂ ਦੁਕਾਨਾਂ ਮੂਹਰੇ ਰੇਹੜੀਆਂ ਖੜ੍ਹਾ ਦਿੰਦੇ ਆ। ਫਿਰ ਉਹਨਾਂ ਨੂੰ ਗੱਡੀਆਂ ਕੱਢਣ ਦੀ ਔਖੀ ਆ। ਸੱਚੇ ਉਹ ਵੀ ਆ। ਤਾਂ ਕਿ ਜ਼ਿਮੀਂਦਾਰਾਂ ਦੀਆਂ ਦੋਏ ਲਾਈਨਾਂ ਲਵਾਈਆਂ ਜਾਵਾ, ਜਿਹੜੀਆਂ ਅੱਜ ਤੋਂ 20-30 ਸਾਲ ਤੋਂ, 40 ਸਾਲ ਤੋਂ ਲੱਗਦੀਆਂ।
ਉਹ ਪੱਕੀ ਮੰਡੀ ਹੈ ਕਿ ਚੱਲਦੀ ਫਿਰਦਾ ਹੀ ਕੰਮ ਹੈ ਇੱਥੇ?
ਹਾਂ ਜੀ, ਚੱਲਦਾ ਫਿਰਦਾ ਜੀ, ਹੁਣ ਤਾਂ ਹੈਗੀ ਪੱਕੀ ਆ ਮਾਰਕੀਟ ਦੀ। ਇਹ ਮਨਜ਼ੂਰ ਸ਼ੁਦਾ ਹੈ ਮੰਡੀਕਰਨ ਬੋਰਡ ਤੋਂ। ਹਾਂ, ਮੰਡੀਕਰਨ ਬੋਰਡ ਤੋਂ ਮੈਂ ਪ੍ਰਧਾਨਗੀ ਕਰੀ ਆ 40
ਤੇ ਹੁਣ ਮੰਗ ਕਰਦੇ ਹੋ ਸਰਕਾਰ ਨੂੰ ਪੱਕੀ ਮੰਡੀ ਦੀ?
ਮੰਗ ਕਰਦੇ ਆ, ਸਾਨੂੰ ਪੱਕੀ ਜਗ੍ਹਾ ਦਿੱਤੀ ਜਾਵਾ। ਅੱਛਾ। ਉਹਦੇ ਵਿੱਚ ਜ਼ਿਮੀਂਦਾਰ ਏ ਹੋਣੇ ਚਾਹੀਦੇ ਆ, ਫਾਲਤੂ ਵਾਲੇ ਬੰਦੇ ਨਹੀਂ ਹੋਣੇ ਚਾਹੀਦੇ। ਅੱਗਾ ਅਸੀਂ ਇੱਕ ਜੇ ਜ਼ਿਮੀਂਦਾਰ ਪਾ ਕੋਈ ਚੀਜ਼ ਨਹੀਂ ਹੈਗੀ, ਆਲੂ ਪਿਆਜ਼ ਜਾਣ ਕੇ ਜ਼ਿਮੀਂਦਾਰ ਦਾ ਚੱਲਿਆ ਨਹੀਂ, ਤਾਂ ਅਸੀਂ ਉਹਨੂੰ ਇੱਕ ਬੰਦਾ ਰੱਖਦੇ ਤੇ ਵਿੱਚ।
ਅੱਛਾ, ਹੁਣ ਪੰਜਾਬੀਆਂ ਤੋਂ ਇਲਾਵਾ ਪ੍ਰਵਾਸੀ ਵੀ ਹੈਗਾ ਕੋਈ?
ਪ੍ਰਵਾਸੀ ਬਹੁਤ ਹੋ ਗਏ ਜੀ, ਬੇਅੰਤ ਆ ਗਏ। ਇੱਕ ਬੰਦੇ ਦੀਆਂ ਚਾਰ ਚਾਰ ਫੜੀਆਂ ਹੋ ਗਈਆਂ ਪ੍ਰਵਾਸੀਆਂ ਦੀਆਂ। ਦੱਸੋ ਕਿਆ ਕਰੀਏ?
ਚਾਰ ਚਾਰ ਮੈਂਬਰ ਆ, ਕਿਆ ਕਰੀਏ ਹੁਣ, ਅਸੀਂ ਔਖੇ ਹੋਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਹੁਤ ਬਹੁਤ ਧੰਨਵਾਦੀ ਹਾਂ RTV1 ਦਾ ਤੇ ਖਾਸ ਕਰਕੇ ਸ਼ਮਸ਼ੇਰ ਬੱਗਾ ਜੀ ਦਾ, ਜਿਨ੍ਹਾਂ ਨੇ ਸਾਡੀਆਂ ਦੁੱਖ ਦਰਦ ਨੂੰ, ਸਾਡੀਆਂ ਖਬਰਾਂ ਨੂੰ ਨੈਸ਼ਨਲ ਮੀਡੀਆ ਤੱਕ ਪਹੁੰਚਾ ਦਿੱਤਾ, ਦੂਰ ਦੂਰ ਤੱਕ ਪਹੁੰਚਾ ਦਿੱਤਾ, ਹਰ ਪਿੰਡ ਤੱਕ ਪਹੁੰਚਾ ਦਿੱਤਾ। ਸਾਨੂੰ ਪਹਿਲਾਂ ਕਿਸਾਨ ਮੰਡੀ 'ਚ ਬੜੀ ਸਮੱਸਿਆ ਸੀ, ਸਾਡੀ ਗਿਣਤੀ ਵੀ ਬਹੁਤ ਘੱਟ ਸੀ ਕਿਸਾਨਾਂ ਦੀ। ਸਮੱਸਿਆ ਇਹ ਸੀ ਕਿ ਸਾਨੂੰ ਜਗ੍ਹਾ ਨਹੀਂ ਸੀ ਮਿਲਦੀ ਬੈਠਣ ਨੂੰ। ਜਿਹੜੇ ਮੁੱਲ ਵਾਲੇ ਸੀ, ਮੁੱਲ ਮਾਲ ਖਰੀਦ ਕੇ ਲਿਆਉਂਦੇ ਸੀ, ਉਹ ਜਗ੍ਹਾ ਸਾਝਰੇ ਦੱਬ ਲੈਂਦੇ ਸੀ ਤੇ ਅਸੀਂ ਜਾਨੂੰ ਆਪਣਾ ਕੱਟ ਵੱਢ ਕਰਕੇ ਮੰਡੀ 'ਚ ਪਹੁੰਚਦੇ ਸੀ, ਉਦੋਂ ਤੱਕ ਕਿਸਾਨਾਂ ਜਿਹੜੇ ਖਬਰ ਲੱਗ ਚੁੱਕੇ ਹੁੰਦੇ ਸੀ ਸਟਾਲਾਂ। ਤੇ ਸਟਾਲਾਂ ਲੱਗਣ ਤੋਂ ਬਾਅਦ ਸਾਨੂੰ ਜਗ੍ਹਾ ਨਹੀਂ ਸੀ ਮਿਲਦੀ, ਕਈ ਵਾਰ ਸਾਨੂੰ ਨਿਰਾਸ਼ ਹੋ ਕੇ ਮੁੜਨਾ ਵੀ ਪੈਂਦਾ ਸੀ। ਹੁਣ ਸਾਡੀ ਗਿਣਤੀ ਕਿਸਾਨਾਂ ਦੀ ਦਿਨੋਂ ਦਿਨ ਵੱਧਦੀ ਜਾਂਦੀ ਹੈ। 10ਾਂ ਤੋਂ ਅਸੀਂ 20 ਹੋਏ, 20ਾਂ ਤੋਂ 40, ਅੱਜ ਅਸੀਂ 60 ਪਲੱਸ ਆ। 60 ਤੋਂ ਵੱਧ ਪਲੱਸ ਕਿਸਾਨ ਹੈਗੇ ਜਿਹੜੇ ਰੋਜ਼ਗਾਰ ਤੇ ਲੱਗੇ ਆ। ਇਹਦੇ ਲਈ ਵਧਾਈ ਦਾ ਪਾਤਰ ਆ RTV1 ਤੇ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਸੋ ਅਸੀਂ ਲੰਬੇ ਸਮੇਂ ਤੋਂ ਚਾਹੁੰਦੇ ਸੀ ਕਿ ਸਾਡੀ ਗਿਣਤੀ ਵਧੇ। ਅਸੀਂ ਮੰਡੀ 'ਚ ਦੇਖੋ ਸਾਰੇ ਕਿਸਾਨ ਪੰਜਾਬੀ ਭਰਾ ਦੁਬਾਰੇ ਤੋਂ ਫਿਰ ਆਉਣ ਲੱਗ ਗਏ ਆ। ਮੈਂ ਮੰਡੀ ਦਾ ਪ੍ਰਧਾਨ ਹੋਣ ਦੇ ਨਾਤੇ ਕੋਸ਼ਿਸ਼ ਕਰਦਾ ਕਿ ਹਰ ਕਿਸਾਨ ਨੂੰ ਕੁਛ ਨਾ ਕੁਛ ਜਗ੍ਹਾ ਬੈਠਣ ਨੂੰ ਮਿਲ ਜਾਵੇ। ਪਰ ਇਸ ਮਾਧਿਅਮ ਰਾਹੀਂ ਮੈਂ ਸਰਕਾਰ ਤੋਂ ਮੰਗ ਕਰਦਾ, ਪਹਿਲਾਂ ਵੀ ਅਸੀਂ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਸਾਨੂੰ ਕਿਸਾਨਾਂ ਨੂੰ ਕੋਈ ਮੰਡੀ, ਪੱਕੀ ਮੰਡੀ ਦਿੱਤੀ ਜਾਵੇ, ਕਿਉਂਕਿ ਕਿਸਾਨ ਹੈ ਜਿਹੜਾ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਅਸੀਂ ਰੀੜ੍ਹ ਦੀ ਹੱਡੀ ਅੱਜ ਸੜਕਾਂ ਤੇ ਰੋਲ ਰਹੇ ਹਾਂ। ਅੱਜ ਸਾਨੂੰ ਆਪਣੇ ਪ੍ਰੋਡਕਟ ਵੇਚਣ ਲਈ ਕੋਈ ਜਗ੍ਹਾ ਨਹੀਂ ਮਿਲ ਰਹੀ। ਅਸੀਂ ਰੋਪੜ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਆਲ ਪੰਜਾਬ ਦੀਆਂ ਮੰਡੀਆਂ ਵਾਸਤੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਅਸਲ ਘਰ ਸਾਡਾ ਜਿਹੜਾ ਹੈਗਾ, ਜਿੱਥੇ ਕਿਸਾਨ ਬੈਠ ਕੇ ਆਪਣੀ ਸਬਜ਼ੀ ਵੇਚ ਸਕੇ, ਉਹ ਜਗ੍ਹਾ ਉਪਲਬਧ ਕਰਾਈ ਜਾਵੇ। ਜਿੱਥੇ ਅਸੀਂ ਅੱਜ ਬੈਠ ਕੇ ਸਬਜ਼ੀ ਵੇਚਦੇ ਹਾਂ, ਸਾਡਾ ਆਪਣਾ ਮਨ ਨਹੀਂ ਚਾਹੁੰਦਾ ਕਿ ਅਸੀਂ ਇੰਨੀ ਗੰਦੀ ਧਰਤੀ ਪਰ ਰੱਖ ਕੇ ਸਬਜ਼ੀ ਵੇਚੀਏ। ਖਪਤਕਾਰ ਉਹਨੂੰ ਖਰੀਦਣ ਲਈ ਮਜਬੂਰ ਹੋਇਆ ਪਿਆ। ਕਈ ਤਾਂ ਥੱਲੇ ਸੜਕ ਟੁੱਟੀ ਆ, ਰੋੜੇ ਪਏ ਆ। ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ, ਕਈ ਬਜ਼ੁਰਗ ਲੋਕ ਆਉਂਦੇ ਸਬਜ਼ੀ ਖਰੀਦਣ, ਉੜਕ ਕੇ ਗਿਰ ਜਾਂਦੇ ਆ। ਕਈ ਵਾਰੀ ਸਾਨੂੰ ਬਾਹੋਂ ਫੜ ਕੇ ਠਾਲਣੇ ਤੱਕ ਵੀ ਨੌਬਤ ਆਈ ਸੀ, ਠਾਲਦੇ ਵੀ ਲੋਕਾਂ ਨੂੰ ਜਿਹੜੇ ਠੋਕਰਾਂ ਵੱਜਦੀਆਂ। ਸੋ ਬਹੁਤ ਜ਼ਰੂਰੀ ਆ ਕਿ ਸਾਨੂੰ ਜਿਹੜੀ ਮੰਡੀ ਆ ਵਧੀਆ ਦਵਾਈ ਜਾਵੇ। ਤੇ ਮੇਰੇ ਸਾਥੀ ਨਾਲ ਸਿਮਰਨਜੀਤ ਸਿੰਘ ਹੈਗੇ ਆ, ਇਹਨਾਂ ਦਾ ਵੀ ਇਹੀ ਵਿਚਾਰ ਹੈ ਤੇ ਆਪਣਾ ਵਿਚਾਰ ਹੁਣ ਤੁਹਾਨੂੰ ਦੱਸਣਗੇ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਇਹ ਸਾਨੂੰ ਮੰਡੀ ਜੋ ਕਿ ਪੁਰਾਣੀ ਚੱਲਦੀ ਆ ਰਹੀ ਹੈ 40 ਸਾਲਾਂ ਤੋਂ। ਹਾਂਜੀ, ਹਾਂਜੀ, ਜੋ ਕਿ ਇਹ ਪੁਰਾਣੀ ਚੱਲਦੀ ਆ ਰਹੀ ਹੈ 40 ਸਾਲਾਂ ਤੋਂ ਜੀ। ਇਹ ਸਾਨੂੰ ਪਹਿਲਾਂ ਸਾਡੀ ਕਿਸਾਨਾਂ ਦੀ ਗਿਣਤੀ 5-10 ਸੀ, ਹੁਣ ਵੱਧ ਕੇ 40 ਤੋਂ 50 ਹੋ ਗਈ ਹੈ ਜੀ। ਜੋ ਕਿ ਸਾਨੂੰ ਮੰਡੀ ਲਾਣੇ ਨੂੰ ਦਿੱਕਤ ਆ ਰਹੀ ਹੈ। ਮੰਡੀ ਦੀ ਜਗ੍ਹਾ ਪੱਕੀ ਹੋਣੀ ਚਾਹੀਦੀ। ਸਰਕਾਰ ਨੂੰ ਸਾਡੀ ਇਹੀ ਮੰਗ ਹੈ ਜੀ, ਸਾਨੂੰ ਜਗ੍ਹਾ ਪੱਕੀ ਦਿੱਤੀ ਜਾਵੇ, ਜੋ ਕਿ ਸਾਨੂੰ ਕਿਸਾਨ ਮੰਡੀ ਲਾਣੇ ਨੂੰ ਇਸ ਜਗ੍ਹਾ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਕਿਉਂਕਿ ਟ੍ਰੈਫਿਕ ਜਾਮ, ਅਸੀਂ ਰੋਡ ਦੇ ਵਿੱਚ ਬੈਠੇ ਹਾਂ ਜੀ, ਜੋ ਕਿ ਕੱਚੀ ਰੋਡ ਹੈ ਜੀ, ਉਹਦੇ ਵਿੱਚ ਸਾਨੂੰ ਫੜ੍ਹੀ ਲਗਾਣੇ ਤੋਂ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਜੋ ਕਿ ਸਰਕਾਰ ਨੂੰ ਸਾਡੀ ਇਹੀ ਮੰਗ ਹੈ ਜੀ, ਸਾਨੂੰ ਪੱਕੀ ਥਾਂ ਦਿੱਤੀ ਜਾਵੇ, ਜੋ ਕਿ ਕਿਸਾਨ ਮੰਡੀ ਵਾਸਤੇ ਪੱਕੀ ਹੋ ਸਕੇ। ਉੱਥੇ ਅਸੀਂ ਕਿਸਾਨ ਮੰਡੀ ਆਪਣੀ ਲਾ ਸਕੀਏ, ਜੋ ਕਿ ਆਪਣਾ ਪ੍ਰੋਜੈਕਟ ਪੈਦਾ ਕਰਕੇ ਅਸੀਂ ਵੇਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।